ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel 'ਚ। Journalist Balkaran Singh Patti Sadiq ਆਪਣੇ ਨਾਲ ਮੌਜੂਦ ਹਨ ਸੀਨੀਅਰ ਵਾਈਸ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਫਾਜ਼ਿਲਕਾ ਅਤੇ ਕੋਆਡੀਨੇਟਰ ਅਬੋਹਰ ਸਰਪੰਚ ਸੁਧੀਰ ਭਾਦੂ ਜੀ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਸਰ, ਰਾਜਨੀਤੀ ਦੀ ਕੈਰੀਅਰ ਦੀ ਸ਼ੁਰੂਆਤ ਤੁਹਾਡੀ ਕਦੋਂ ਦੀ ਸ਼ੁਰੂਆਤ ਹੋਈ ਆ? ਕਿਸ ਤਰ੍ਹਾਂ ਤੁਸੀਂ ਆਪਣੇ ਐਕਸਪੀਰੀਅੰਸ ਰਿਹਾ ਤੁਹਾਡਾ ਇਸ ਵਿੱਚ?
ਜਸਕਰਨ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ, ਤੁਸੀਂ ਆਏ interview ਲੈਣ। ਜਸਕਰਨ ਜੀ, ਮੈਂ ਤਕਰੀਬਨ 20 ਕੁ ਸਾਲ ਦਾ ਸੀਗਾ, ਉਸ ਟਾਈਮ ਮੇਰੀ ਰਾਜਨੀਤੀ ਦੀ ਸ਼ੁਰੂਆਤ ਹੈ। ਮੈਨੂੰ ਹਮੇਸ਼ਾ ਹੀ ਕਾਂਗਰਸ ਪਾਰਟੀ ਨਾਲ ਲਗਾਵ ਰਿਹਾ ਸ਼ੁਰੂ ਤੋਂ। ਮੈਂ ਛੋਟੀ ਉਮਰ 'ਚ ਕਾਂਗਰਸ ਦੇ ਕੰਮ ਕਰਨ ਲੱਗਿਆ ਸੀ, ਕਾਂਗਰਸ ਲਈ ਕੰਮ ਕੀਤਾ ਹੈ ਅਤੇ ਬੜਾ ਬੇਦਾਗ ਅਤੇ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਿਆ। ਅੱਜ ਤੱਕ ਜੋ ਵੀ ਕਾਂਗਰਸ ਵਾਸਤੇ ਕੰਮ ਕਰਿਆ, ਮੈਂ ਕੋਈ ਲਾਲਚ ਵਾਸਤੇ ਜਾਂ ਕੋਈ ਮੇਰੇ ਮਨ 'ਚ ਹੋਵੇ ਵੀ ਆਪਾਂ ਨੂੰ ਪਾਰਟੀ ਤੋਂ ਕੁਝ ਮਿਲੇ, ਉਹ ਨਹੀਂ। ਆਪਾਂ ਪਾਰਟੀ ਪਿੱਛੇ ਨਿਸ਼ਪਕਸ਼ ਕੰਮ ਕਰਿਆ, ਲੋਕਾਂ ਵਾਸਤੇ ਨਿਸ਼ਪਕਸ਼ ਕੰਮ ਕਰਿਆ।
ਸਰ, ਤੁਹਾਡੇ ਰਾਜਨੀਤੀ ਵਿੱਚ, ਫੀਲਡ ਵਿੱਚ ਜਦੋਂ ਦੇ ਆਏ ਤੁਸੀਂ, ਇਹੋ ਜਿਹੇ ਕਿਹੋ ਜਿਹੇ ਕੰਮ ਕੀਤੇ ਨੇ ਜੋ ਤੁਹਾਡੇ ਲੋਕਪ੍ਰਿਆ ਬਣ ਗਏ, ਜਿਹਨੂੰ ਤੁਸੀਂ ਕਰਨ ਤੋਂ ਬਾਅਦ ਆਪਣੇ ਆਪ 'ਤੇ ਮਾਣ ਮਹਿਸੂਸ ਕਰਦੇ ਵੀ ਮੈਂ ਇਹ ਕੰਮ ਕਰਕੇ ਮੈਂ ਸੰਤੁਸ਼ਟੀ ਆਪਣੇ ਆਪ ਨੂੰ?
ਦੇਖੋ ਜੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਮੇਰੀ ਉਮਰ ਤਕਰੀਬਨ 20 ਕੁ ਸਾਲ ਸੀਗੀ, ਮੈਂ ਰਾਜਨੀਤੀ 'ਚ ਲੱਗ ਗਿਆ। ਉਹਦੇ ਤੋਂ ਬਾਅਦ ਮੈਨੂੰ ਮੇਰਾ ਪਿੰਡ ਵਰਿਆਮ ਖੇੜਾ ਹੈ, ਅੱਜ ਮੌਕੇ 'ਤੇ ਮੇਰੀ ਰਿਹਾਇਸ਼ ਅਬੋਹਰ ਸਿਵਲ ਲਾਈਨ ਹੈ ਜੀ। ਅੱਜ ਤੋਂ 5 ਸਾਲ ਪਹਿਲਾਂ ਮੈਨੂੰ ਮੇਰੇ ਪਿੰਡ ਵਰਿਆਮ ਖੇੜੇ ਨੇ ਨਿਰਵਿਰੋਧ ਸਰਪੰਚ ਬਣਾਇਆ। ਇਹ ਤਾਂ ਪਹਿਲਾਂ ਤਾਂ ਮੈਂ ਮੇਰੇ ਪਿੰਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਜਿਨ੍ਹਾਂ ਦਾ ਕਰਜ਼ ਮੈਂ ਸਾਰੀ ਉਮਰ ਨਹੀਂ ਉਤਾਰ ਸਕਦਾ। ਉਹਨਾਂ ਨੇ ਮੈਨੂੰ ਨਿਰਵਿਰੋਧ ਸਰਪੰਚ ਬਣਾਇਆ। ਤਾਂ ਫਿਰ ਜਿਹੜੇ ਸਾਰੇ ਇਹ ਅਬੋਹਰ ਬਲਾਕ ਹੈ ਜਿਹੜਾ, ਉਹਦੇ 'ਚ ਤਕਰੀਬਨ 84 85 ਪੰਚਾਇਤਾਂ ਹੁੰਦੀਆਂ ਜਸਕਰਨ ਜੀ। ਉਹਦੇ 'ਚ ਫਿਰ ਮੈਨੂੰ ਉਹਨਾਂ ਨੇ ਸਰਪੰਚ ਯੂਨੀਅਨ ਦਾ ਪ੍ਰਧਾਨ ਵੀ, ਸਰਪੰਚ ਯੂਨੀਅਨ ਦਾ ਪ੍ਰਧਾਨ ਵੀ ਉਹਨਾਂ ਨੇ ਬਣਾਇਆ, ਬਿਨਾਂ ਕੋਈ ਕਿਸੇ ਖਹਿਬਾਜ਼ੀ 'ਤੇ, ਆਪਸ 'ਚ ਬਹੁਤ ਪਿਆਰ ਨਾਲ।
ਸਰਪੰਚ ਯੂਨੀਅਨ ਪ੍ਰਧਾਨ।
ਅਤੇ ਅਸੀਂ ਉਹਨਾਂ ਦੇ ਅੱਗੇ ਸਰਪੰਚਾਂ ਦੇ ਕੰਮ ਵੀ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹਦੇ ਰਹੇ। ਕੋਈ ਦੁੱਖ ਤਕਲੀਫ, ਕੋਈ ਮੁਸੀਬਤ 'ਚ ਅੱਧੀ ਰਾਤ ਉਹਨਾਂ ਨਾਲ ਤੁਰਦਾ ਰਿਹਾ ਜੀ।
ਸਰ, ਜੇ ਗੱਲ ਕਰੀਏ, ਤੁਸੀਂ ਪਿੰਡ 'ਚੋਂ ਪਹਿਲਾਂ ਸਰਪੰਚੀ ਤੁਸੀਂ ਲਈ, ਜਿੱਤੇ ਤੁਸੀਂ, ਬਹੁਤ ਤੁਹਾਨੂੰ ਵਧਾਈ ਹੋਵੇ ਉਸ ਦੀ ਵੀ, ਵੀ ਤੁਹਾਡੀ ਕੈਰੀਅਰ ਦੀ ਸ਼ੁਰੂਆਤ ਤੁਹਾਡੀ ਉੱਥੋਂ ਹੋਈ। ਤੁਸੀਂ ਲੋਕਾਂ ਦੇ ਪਿੰਡਾਂ ਵਿੱਚ ਇਹ ਹੁੰਦਾ ਜੀ, ਅਨਪੜ੍ਹ ਲੋਕ ਹੁੰਦੇ, ਜ਼ਿਆਦਾਤਰ ਗਰੀਬ ਲੋਕ ਹੁੰਦੇ ਆ, ਦਫ਼ਤਰਾਂ 'ਚ ਧੱਕੇ ਖਾ ਰਹੇ ਜੀ, ਕੋਈ ਕਿਸੇ ਦਾ ਪੈਨਸ਼ਨ ਨਹੀਂ ਲੱਗੀ, ਰਾਸ਼ਨ ਕਾਰਡ ਨਹੀਂ ਲੱਗੇ ਜਾਂ ਕੋਈ ਇਸੇ ਤਰ੍ਹਾਂ ਗਲੀ ਦਾ ਕੋਈ ਮਸਲਾ ਰਿਹਾ ਕਿਸ ਤਰ੍ਹਾਂ, ਤੁਸੀਂ ਉਹਨਾਂ ਦੇ ਕਿਸ ਤਰ੍ਹਾਂ ਦੇ ਮਤਲਬ ਕੰਮ ਕੀਤੇ, ਤੁਸੀਂ ਕਿਸ ਇਹਦੇ ਬਾਰੇ ਚਾਨਣਾ?
ਜਸਕਰਨ ਜੀ, ਮੈਂ ਕਹਿਣਾ ਚਾਹੂੰਗਾ, ਮੈਂ 5 ਸਾਲ ਸਰਪੰਚ ਰਿਹਾ, ਕਾਂਗਰਸ ਦੀ ਗੌਰਮੈਂਟ ਸੀਗੀ। ਚਲੋ 2.5 ਸਾਲ ਗੌਰਮੈਂਟ 'ਚ ਰਹੇ ਕਾਂਗਰਸ ਦੀ ਸਰਪੰਚ ਅਤੇ 5 ਸਾਲ ਪੂਰੀ ਕਾਂਗਰਸ ਦੀ ਗੌਰਮੈਂਟ ਚੱਲੀ। ਮੈਂ ਮੇਰੇ ਪਿੰਡ ਦੀ ਸਰਪੰਚੀ ਦੀ ਅਨੁਭਵ ਜਿਹੜੀ ਗੱਲ ਕਰਨਾ ਤੁਹਾਡੇ ਨਾਲ ਕਰਨਾ ਚਾਹੁੰਦਾ, ਮੈਂ ਕਿਸੇ ਨਾਲ ਭੇਦਭਾਵ ਨਹੀਂ ਰੱਖਿਆ, ਇਲਾਕੇ 'ਚ ਕਿਸੇ ਨਾਲ ਭੇਦਭਾਵ ਨਹੀਂ ਰੱਖਿਆ। ਕੰਮ ਦੀ ਜੇ ਗੱਲ ਕਰੀਏ ਤਾਂ ਆਪਾਂ ਬਹੁਤ ਜ਼ਰੂਰਤਮੰਦ ਲੋਕਾਂ ਨੂੰ, ਜਿਵੇਂ ਤੁਸੀਂ ਗੱਲ ਕਰੀ ਪੈਨਸ਼ਨ ਦੀ, ਇੱਕ ਹੋਰ ਜਿਹੜੇ ਸਮਾਜਿਕ ਕੰਮ ਸੀਗੇ, ਆਪਾਂ ਪਿੰਡ ਦੇ ਨਹੀਂ ਇਲਾਕੇ 'ਚ ਹੀ ਬਹੁਤ ਕਰਵਾਏ। ਕੋਈ ਬੰਦਾ ਮੇਰੇ ਕੋਲ ਆ ਗਿਆ ਤਾਂ ਅੱਜ ਤੱਕ ਆਪਾਂ ਕਿਸੇ ਨੂੰ ਜਵਾਬ ਨਹੀਂ ਦਿੱਤਾ। ਅੱਧੀ ਰਾਤ ਹਰੇਕ ਬੰਦੇ ਦਾ ਆਪਾਂ ਕੰਮ ਕਰਿਆ ਬਿਨਾਂ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਬਿਨਾਂ ਕੋਈ ਲਾਲਚ ਦੇ ਕੰਮ ਕਰਿਆ ਆਪਾਂ, ਕੋਈ ਕਿਸੇ ਦੇ 2 ਰੁਪਈਏ ਦੇ ਰਵਾਦਾਰ ਨਹੀਂ। ਆਪਾਂ ਹਰੇਕ ਬੰਦੇ ਦੇ ਮੁਸੀਬਤ 'ਚ ਦਿਨ ਰਾਤ ਖੜ੍ਹੇ ਹਾਂ। ਅਤੇ ਉਸ ਸਰਪੰਚੀ ਦੇ ਦੌਰਾਨ ਹੀ ਮੈਨੂੰ ਬਹੁਤ ਇੱਕ ਵਧੀਆ ਲੱਗਿਆ। ਚਲੋ ਗਲੀਆਂ ਨਾਲੀਆਂ ਬਣਦੀਆਂ ਰਹਿੰਦੇ ਹੈ, ਸ਼ੈੱਡ ਬਣਦੇ ਰਹਿੰਦੇ ਹੈ, ਸ਼ਮਸ਼ਾਨ ਭੂਮੀਆਂ 'ਚ ਇੰਟਰਲੋਕਾਂ ਲੱਗਦੀਆਂ, ਚਲੋ ਲਵਾਈਆਂ, ਪਾਣੀ ਵਾਟਰ ਵਰਕਸ ਦਾ ਸੁਧਾਰ ਕਰਿਆ ਆਪਾਂ, ਪਿੰਡ 'ਚ ਨਵੀਂ ਸੜਕਾਂ ਬਣਵਾਈਆਂ, ਢਾਣੀਆਂ ਨੂੰ ਬੜੀ ਮੈਂ ਬਿਜਲੀ ਲਵਾਈ, ਪਿੰਡ 'ਚ ਬੜੇ ਟਰਾਂਸਫਾਰਮਰ ਬਿਜਲੀ ਦੇ ਲਵਾਏ, ਬੜੇ ਢਾਣੀਆਂ ਨੂੰ ਖੜਵੰਜੇ ਲਵਾਏ। ਉਹਦੇ ਨਾਲ ਨਾਲ ਇੱਕ ਮੈਨੂੰ ਮੇਰੇ ਜਿਹੜੇ ਜੀਵਨ ਦਾ ਹੀ ਬਹੁਤ ਮੈਨੂੰ ਯਾਦ ਰਹੂਗੀ, ਉਹ ਸਾਡੀ ਸੀ ਜੀ ਰਾਮਸਰਾ ਮਾਈਨਰ ਨਹਿਰ, ਜਿਹੜੇ ਸਾਡੇ ਇਲਾਕੇ ਨੂੰ ਬਹੁਤ ਪਾਣੀ ਦੀ ਜ਼ਰੂਰਤ ਸੀ। ਜਿਹੜੇ ਸਾਡੇ ਇਲਾਕੇ ਦੇ ਲੋਕ ਸੀ, ਉਹ ਮੇਰੇ ਨਾਲ ਰੋਜ਼ ਹੀ ਇਹ ਗੱਲਾਂ ਕਰਦੇ ਸੀ ਵੀ ਆਪਾਂ ਤਾਂ ਪਾਣੀ ਬਿਨਾਂ ਮਰ ਰਹੇ ਹਾਂ, ਅਤੇ ਬਾਕੀ ਟੈਲਾਂ 'ਤੇ ਪਾਣੀ ਹੈ ਨਹੀਂ ਸੀ, ਪੀਣ ਵਾਲਾ ਹੀ ਹੈ ਨਹੀਂ ਸੀ। ਨਹਿਰੀ ਆਪਾਂ ਖੇਤਾਂ ਦੀ ਗੱਲ ਨਹੀਂ ਕਰਾਂਗੇ, ਆਪਾਂ ਪਾਣੀ ਪੀਣ ਵਾਲੇ ਤੱਕ ਦੀ ਮੁਸੀਬਤ ਸੀਗੀ। ਜਿਹੜੇ ਦੁਰਭਾਗਿਆ ਕਹਾਂਗੇ ਵੀ ਪੰਜਾਬ ਦੇ ਵਾਸੀ ਹੋ ਕੇ ਅਸੀਂ ਰਾਜਸਥਾਨ ਤੋਂ 500-500 ਰੁਪਈਏ ਟੈਂਕਰ ਪਾਣੀ ਲਿਆਉਂਦੇ ਸੀ। ਇਹ ਜਿੰਦੀ ਜਾਗਦੀ ਉਦਾਹਰਣ ਹੈ ਜਸਕਰਨ ਜੀ, ਤੁਸੀਂ ਜਾ ਕੇ ਇਲਾਕੇ 'ਚ ਪੁੱਛੋਗੇ। ਆਪਾਂ ਬਹੁਤ ਸੰਘਰਸ਼ ਕਰਕੇ ਰਾਮਸਰਾ ਮਾਈਨਰ ਸਰਕਾਰ 'ਚ ਬਣਵਾਈ, ਜਿਹਦਾ ਸਾਰਾ ਇਲਾਕੇ ਨੂੰ ਫਾਇਦਾ ਹੋਇਆ। ਜਿਹੜਾ ਬਹੁਤ ਲੰਮਾ ਪ੍ਰੋਜੈਕਟ ਸੀਗਾ, ਉਹ ਕਾਂਗਰਸ ਗੌਰਮੈਂਟ 'ਚ ਅੱਧੀ ਕੁ ਬਣ ਗਈ ਸੀ, ਅੱਧੀ ਹੁਣ ਬਣੀ ਹੈ ਜੀ।
ਸਰ, ਜਿਵੇਂ ਤੁਸੀਂ ਪਹਿਲਾਂ ਸਰਪੰਚ ਦੀ ਕੈਰੀਅਰ ਸ਼ੁਰੂਆਤ ਹੋਈ ਤੁਹਾਡੀ, ਉਸ ਤੋਂ ਬਾਅਦ ਤੁਸੀਂ ਸਰਪੰਚ ਯੂਨੀਅਨ ਦੇ ਪ੍ਰਧਾਨ ਬਣੇ, ਜ਼ਿਲ੍ਹਾ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਕੋਆਡੀਨੇਟਰ ਵੀ ਤੁਸੀਂ ਰਹੇ ਆ। ਕਿਸ ਤਰ੍ਹਾਂ ਕਿੰਨੇ ਕਿੰਨੇ ਸਟੈਪ ਬਾਅਦ ਤੁਸੀਂ ਇਸ ਤੱਕ ਪਹੁੰਚੇ?
ਸਟੈਪ ਦੀ ਜੇ ਗੱਲ ਕਰੀਏ ਤਾਂ ਜੀ ਦੇਖੋ, ਬਾਬੇ ਬਜਰੰਗਬਲੀ, ਬਾਬੇ ਨਾਨਕ ਦੀ ਕਿਰਪਾ ਹੀ ਹੋਈ ਹੈ। ਸਟੈਪ ਰਾਜਨੀਤੀ 'ਚ ਪਿੱਛੇ ਮੁੜ ਕੇ ਨਹੀਂ ਵੇਖਿਆ। ਅਤੇ ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਬਿਨਾਂ ਆਪਾਂ ਤਾਂ ਨਿਸਵਾਰਥ ਸੇਵਾ ਕਰੀ ਹੈ, ਬਿਨਾਂ ਕਿਸੇ ਲਾਲਚ ਦੇ, ਅਤੇ ਅੱਗੇ ਤੋਂ ਅੱਗੇ ਵੱਧਦੇ ਹੀ ਗਏ ਹਾਂ। ਅਤੇ ਪਾਰਟੀ ਨੇ ਬਹੁਤ ਮਾਨ ਸਨਮਾਨ, ਜੋ ਵੀ ਬਹੁਤ ਹੀ ਮਾਨ ਸਨਮਾਨ ਦਿੱਤਾ ਜੀ। ਅੱਜ ਵੀ ਜੋ ਵੀ ਹਾਂ ਮੈਂ ਤਾਂ ਕਾਂਗਰਸ ਦੀ ਵਜ੍ਹਾ ਨਾਲ ਹੀ ਹਾਂ ਅਤੇ ਕਾਂਗਰਸ ਨੇ ਬਹੁਤ ਮੇਰਾ ਮਾਨ ਸਨਮਾਨ ਵਧਾਇਆ ਜੀ।
ਸਰ, ਜੇ ਕਾਂਗਰਸ ਪਾਰਟੀ ਦੇ ਜਿਹੜੇ ਆਪਣੇ ਪ੍ਰਧਾਨ ਨੇ ਸਰਦਾਰ ਰਾਜਾ ਵੜਿੰਗ ਜੀ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਪ੍ਰਧਾਨ ਜੀ ਰਾਜਾ ਵੜਿੰਗ ਜੀ ਤਾਂ ਦੇਖੋ ਜੀ, ਅੱਜ ਮੇਰਾ ਮੰਨਣਾ ਇਹ ਹੈ ਵੀ ਰਾਜਾ ਵੜਿੰਗ ਜੀ ਥੱਲੇ ਤੱਕ, ਪਿੰਡਾਂ ਤੱਕ ਕਾਂਗਰਸ ਨੂੰ ਲੈ ਆਏ। ਪਿੰਡਾਂ 'ਚ ਕਮੇਟੀ, ਬੂਥ ਲੈਵਲ ਤੱਕ ਕਮੇਟੀ, ਉਹਦੇ ਤੋਂ ਬਾਅਦ ਬਲੋਕ ਲੈਵਲ ਤੱਕ ਕਮੇਟੀ, ਉਹਦੇ ਤੋਂ ਬਾਅਦ ਜ਼ਿਲ੍ਹੇ ਦੀ ਕਮੇਟੀਆਂ, ਉੱਧਰੋਂ ਪੰਜਾਬ ਤੱਕ ਉਹਨਾਂ ਨੇ ਕਮੇਟੀਆਂ ਬਣਾ ਕੇ ਇੱਕ ਚੈਨ ਸਿਸਟਮ ਬਣਾਏ ਹੈ। ਉਹਨਾਂ ਦਾ ਬਹੁਤ ਹੀ ਉਹਨਾਂ ਦਾ ਕੰਮ ਕਰਨ ਦਾ ਤਜਰਬਾ ਹੈ, ਬਹੁਤ ਹੀ ਨੌਜਵਾਨ ਹੈ, ਬਹੁਤ ਹੀ ਸਾਰਾ ਦਿਨ ਆਪ ਮਿਹਨਤੀ ਹੈ ਬਹੁਤ ਜ਼ਿਆਦਾ। ਉਹਨਾਂ ਦਾ ਅੱਜ ਜਿਹੜੀ 7 ਸੀਟਾਂ ਮਿਲੀਆਂ, ਮੈਂ ਤਾਂ ਸਮਝਦਾ ਵੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ 'ਚ ਅਤੇ ਉਹਨਾਂ ਦੀ ਰਹਿਨੁਮਾਈ 'ਚ ਕਾਂਗਰਸ ਨੂੰ 7 ਸੀਟਾਂ ਮਿਲੀਆਂ ਅਤੇ ਅੱਜ ਵੀ ਉਹ ਬਹੁਤ ਕੰਮ ਕਰ ਰਹੇ ਹੈ ਕਾਂਗਰਸ ਵਾਸਤੇ।
ਸਰ, ਜੇ ਆਪਾਂ ਦੇਖੀਏ ਥੋੜ੍ਹਾ ਸਮਾਂ ਪਹਿਲਾਂ ਹੀ MP ਦੇ ਇਲੈਕਸ਼ਨ ਹੋਏ, ਉਸ ਦੇ ਵਿੱਚ ਜੋ ਨਤੀਜੇ ਆਏ ਆ ਪੰਜਾਬ ਵਿੱਚ ਕਾਂਗਰਸ ਨੂੰ, ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਮੈਂ ਤਾਂ ਬਹੁਤ ਵਧੀਆ, ਮੈਨੂੰ ਲੋਕਾਂ ਦਾ ਮੈਨੂੰ ਲੱਗ ਰਿਹਾ ਜੀ, ਜਿੱਥੋਂ ਤੱਕ MP 'ਚ ਦੀ ਗੱਲ ਕਰੀਏ ਆਪਾਂ, MP election ਦੀ, ਬਹੁਤ ਲੋਕਾਂ ਦੇ ਬਹੁਤ ਵਧੀਆ ਰਿਸਪੋਂਸ ਸੀਗਾ। ਲੋਕਾਂ ਨੇ ਬਹੁਤ ਚੰਗਾ ਫਤਵਾ ਦਿੱਤਾ। 7 ਸੀਟਾਂ ਪੰਜਾਬ 'ਚ ਕਾਂਗਰਸ ਨੂੰ ਆਈਆਂ ਅਤੇ ਮੈਂ ਤਾਂ ਮੰਨਦਾ ਵੀ ਅੱਗੇ ਆਉਣ ਵਾਲੀ ਸਰਕਾਰ ਵੀ 2027 'ਚ ਕਾਂਗਰਸ ਦੀ ਆ ਰਹੀ ਹੈ ਜੀ।
ਸਰ, ਇਸ ਤੋਂ ਬਾਅਦ ਜੇ ਆਪਾਂ ਦੇਖੀਏ ਅਬੋਹਰ ਸ਼ਹਿਰ ਹੈ ਜੋ ਆਪਣਾ, ਇਸ ਦਾ ਵਿਕਾਸ ਕਾਰਜ ਦੇਖੀਏ ਤਾਂ ਕਿਸ ਤਰ੍ਹਾਂ ਹੋ ਰਿਹਾ ਜਾਂ ਕਿਸ ਤਰ੍ਹਾਂ ਚੱਲ ਰਿਹਾ ਜਾਂ ਪਿੱਛੇ ਜਾਂ ਹੁਣ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਮੈਂ ਤਾਂ ਜੇ ਆਪਾਂ ਗੱਲ ਕਰੀਏ ਵਿਕਾਸ ਦੀ, ਵਿਕਾਸ 2.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮੈਨੂੰ ਨਹੀਂ ਲੱਗਦਾ ਵੀ ਕੋਈ 2 ਰੁਪਈਏ ਦਾ ਕੰਮ ਹੋਇਆ ਅਬੋਹਰ ਸ਼ਹਿਰ 'ਚ ਜਾਂ ਅਬੋਹਰ ਦੇ ਪਿੰਡਾਂ 'ਚ ਜਾਂ ਜ਼ਿਲ੍ਹੇ 'ਚ। ਮੈਨੂੰ ਨਹੀਂ ਲੱਗਿਆ ਕੋਈ ਇਹੋ ਜਿਹੀ ਗੱਲ ਹੈ। ਜਦੋਂ ਕਾਂਗਰਸ ਦੀ ਗੌਰਮੈਂਟ ਸੀਗੀ, ਕੋਈ ਹਰੇਕ ਤੁਸੀਂ ਸ਼ਹਿਰ ਵਾਸੀ ਨੂੰ ਪੁੱਛੋ, ਚਾਹੇ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ, ਸਾਰੀ ਗਲੀਆਂ ਨਾਲੀਆਂ ਸਭ ਕਿੰਨਾ ਪੈਸਾ ਆਇਆ ਕਾਂਗਰਸ ਗੌਰਮੈਂਟ 'ਚ ਜੀ। ਹੁਣ ਇਹਨਾਂ ਦਾ ਬਿਲਕੁਲ ਹੀ ਇੱਕ ਇੱਟ ਵੀ ਨਹੀਂ ਲੱਗੀ ਵਿਕਾਸ ਦੇ ਨਾਂ 'ਤੇ। ਉਲਟੀ ਦੇ ਇਹਨਾਂ ਜੇ ਆਪਾਂ ਗੱਲ ਕਰੀਏ ਤਾਂ ਇੱਥੋਂ ਦਫ਼ਤਰ ਵਗੈਰਾ ਬੰਦ ਹੀ ਕਰਾਏ ਇਹਨਾਂ ਨੇ, ਕੋਈ ਨਵਾਂ ਕੰਮ ਨਹੀਂ ਕਰਿਆ। ਜੇ ਹੁਣ ਆਪਾਂ ਗੱਲ ਕਰੀਏ, ਹੁਣ ਇੱਕ ਇੱਥੇ ਕਿਸਾਨਾਂ ਦੀ, ਚਲੋ ਇਹਦੇ 'ਚ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰੂੰਗਾ, ਮਲੂਕ ਇਹਦੇ ਮੁਕਤਸਰ ਲੈ ਗਏ ਦਫ਼ਤਰ ਨੂੰ ਗਿੱਦੜਬਾਹਾ, ਇਹਨਾਂ ਨੇ ਐਕਸੀਅਨ ਆਫਿਸ ਵੀ ਬਣਾਇਆ ਜਿਹੜਾ ਇੱਥੋਂ ਕੱਟ ਕੇ। ਨਵਾਂ ਕੰਮ ਕਰਿਆ ਨਹੀਂ ਇਹਨਾਂ ਨੇ, ਬੰਦ ਸਗੋਂ ਬੰਦ ਕਰਾਏ ਇਹਨਾਂ ਨੇ, ਸਰਕਾਰ ਨੇ, ਇਹਨਾਂ ਦੀ ਗਲਤ ਨੀਤੀ ਹੈ।
ਸਰ, ਜੇ ਅਬੋਹਰ ਦੇ ਸ਼ਹਿਰ ਦੀ ਆਪਾਂ ਕਾਨੂੰਨ ਵਿਵਸਥਾ ਨੂੰ ਵੇਖੀਏ, ਕਿਸ ਤਰ੍ਹਾਂ ਦੇਖਦੇ ਹੋ ਅਬੋਹਰ ਦੀ ਕਾਨੂੰਨ ਵਿਵਸਥਾ ਚੱਲ ਰਹੀ ਹੈ ਜੀ?
ਦੇਖੋ ਜੀ, ਕਾਨੂੰਨ ਵਿਵਸਥਾ ਦੀ ਅਬੋਹਰ ਦੀ ਗੱਲ ਕਰੀਏ, ਠੀਕ ਹੈ, ਪ੍ਰਸ਼ਾਸਨ ਆਪ ਦਾ ਕੰਮ ਕਰ ਰਿਹਾ ਹੈ, ਚੋਰ ਰੋਜ਼ ਫੜੇ ਜਾ ਰਹੇ ਹੈ, ਪਰ ਆਪਾਂ ਰੋਜ਼ ਹੀ ਦੇਖਦੇ ਹਾਂ, ਦਿਨੇ ਜਾਓ ਕਿਸੇ ਦੀ ਮੋਬਾਈਲ ਚੱਲਦੇ ਦਾ ਖੋਹ ਕੇ ਲੈ ਜਾਂਦੇ ਹੈ, ਕਿਸੇ ਦੇ ਕੰਨਾਂ ਦੀ, ਮਾਤਾ ਭੈਣਾਂ ਹੈ, ਲੇਡੀਜ਼ ਹੈ, ਉਹਨਾਂ ਦੇ ਕੰਨਾਂ ਤੋਂ ਬਾਲੀ ਖੋਹ ਲੈ ਜਾਂਦੇ, ਚੈਨੀ ਖੋਹ ਕੇ ਲੈ ਜਾਂਦੇ ਹੈ। ਮੋਟਰਸਾਈਕਲ ਚੋਰ ਬਹੁਤ ਹੋ ਗਏ, ਸਾਰਾ ਸਮਾਨ ਕਰਦੇ ਹੈ। ਪ੍ਰਸ਼ਾਸਨ ਬਹੁਤ ਕੰਮ ਕਰ ਰਿਹਾ, ਪਰ ਪ੍ਰਸ਼ਾਸਨ ਨੂੰ, ਮੇਰਾ ਮੰਨਣਾ ਇਹ ਹੈ ਜੀ, ਪ੍ਰਸ਼ਾਸਨ ਨੂੰ ਅਜੇ ਹੋਰ ਸਖਤੀ ਨਾਲ ਇਹਨਾਂ ਨਾਲ ਨਿਪਟਣਾ ਚਾਹੀਦਾ। ਦਿਨੇ ਹੀ ਚੋਰ ਘਰੇ ਚੋਰੀਆਂ ਕਰੀ ਜਾਂਦੇ, ਉਹਨਾਂ ਨਾਲ ਸਖਤੀ ਨਾਲ ਹੋਰ ਸਖਤੀ ਕਰਨੀ ਚਾਹੀਦੀ ਹੈ। ਮੈਂ ਤਾਂ ਪ੍ਰਸ਼ਾਸਨ ਨੂੰ ਤਾਂ ਕਹਿਣਾ ਚਾਹੂੰਗਾ ਜੀ ਤੁਹਾਡੇ ਮਾਧਿਅਮ ਰਾਹੀਂ।
ਜੀ ਸਰ, ਜੇ ਆਪਾਂ ਦੇਖੀਏ ਅਬੋਹਰ ਸ਼ਹਿਰ ਵਿੱਚ ਵਪਾਰ ਜੋ ਸੀਗਾ, ਵਪਾਰਿਕ ਤੌਰ 'ਤੇ ਦੇਖੀਏ ਆਪਣਾ ਅਬੋਹਰ ਸ਼ਹਿਰ ਪੂਰਾ ਪ੍ਰਸਿੱਧ ਸੀਗਾ, ਮੰਨਿਆ ਜਾਂਦਾ ਸੀਗਾ, ਤੇ ਵਪਾਰ ਨੂੰ ਤੁਸੀਂ ਸਰ ਕਿਸ ਤਰ੍ਹਾਂ ਦੇਖਦੇ ਹੋ ਆਪਣੇ ਸ਼ਹਿਰ 'ਚ?
ਵਪਾਰ ਦੀ ਜੇ ਗੱਲ ਕਰੀਏ ਜੀ ਆਪਾਂ, ਮੈਂ ਤਾਂ ਸਮਝਦਾ ਇਹ ਸਰਕਾਰ ਜਿਹੜੀ ਸੈਂਟਰ ਕੇਂਦਰ ਸਰਕਾਰ ਹੈ ਆਪਣੀ, ਕੇਂਦਰ ਸਰਕਾਰ ਦੀ ਕੋਈ ਮਾੜੀ ਨੀਤੀਆਂ ਜਿਹੜੀ ਜਿਵੇਂ ਨੋਟਬੰਦੀ ਸੀ ਜਾਂ GST ਹੈ, ਉਹਦੇ ਕਰਕੇ ਸਾਰਾ ਦੇਖੋ ਜੀ ਕਿੰਨਾ ਵੱਡਾ ਨੁਕਸਾਨ ਹੋ ਰਿਹਾ। ਜੇ ਮੈਂ ਅਬੋਹਰ ਸ਼ਹਿਰ 'ਚ ਹੀ ਜਾਂਦੇ ਹਾਂ, ਕਿੰਨੀ ਦੁਕਾਨਾਂ ਬੰਦ ਪਈਆਂ ਜੀ, ਤੁਸੀਂ ਜਾ ਕੇ ਦੇਖੋ ਕਿੰਨੀ ਦੁਕਾਨਾਂ ਦੇ ਸ਼ਟਰ ਲੱਗੇ ਖੜ੍ਹੇ ਇਹਨਾਂ ਦੀ ਗਲਤ ਨੀਤੀਆਂ ਕਰਕੇ। ਗਲਤ ਨੀਤੀਆਂ ਕਰਕੇ ਦੁਕਾਨਾਂ ਨੂੰ ਸ਼ਟਰ ਲੱਗੇ, ਮਿੱਲਾਂ ਕਿੰਨੀਆਂ ਬੰਦ ਹੋ ਗਈਆਂ, ਕਿੰਨੇ ਕੋਈ ਵਧੀਆ ਚੀਜ਼ ਨਹੀਂ ਜੀ। ਇਹਨਾਂ ਦਾ ਬਹੁਤ ਵਪਾਰੀ ਵਰਗ ਨੂੰ ਨੁਕਸਾਨ ਹੋ ਰਿਹਾ ਅਤੇ ਉਹ ਵੱਡੇ ਘਰਾਣਿਆਂ ਨੂੰ ਫਾਇਦਾ ਪਹੁੰਚਾ ਰਿਹਾ, ਛੋਟੀ ਵਪਾਰੀ ਨੂੰ ਤਾਂ ਮਾਰਨ 'ਤੇ ਤੁਲੀ ਹੋਈ ਹੈ ਸੈਂਟਰ ਸਰਕਾਰ। ਮੈਂ ਤਾਂ ਜੀ ਮੇਰਾ ਮੰਨਣਾ ਇਹ ਹੈ।
ਜੇ ਦੇਖੀਏ ਆਪਾਂ ਪਿਛਲੇ ਸਮੇਂ ਵਿੱਚ GST, lockdown ਜਾਂ ਹੋਰ ਕਈ ਤਰ੍ਹਾਂ ਦੇ ਆਏ ਸੀਗੇ, ਇਹਨਾਂ ਨਾਲ ਵਪਾਰ ਪੱਧਰ 'ਤੇ ਕੀ ਅਸਰ ਹੋਇਆ?
ਵਪਾਰ ਤਾਂ ਤੁਸੀਂ, ਮੈਂ ਫਿਰ ਤੁਹਾਨੂੰ ਦੁਬਾਰਾ ਕਹਿਣਾ ਚਾਹੂੰਗਾ ਜੀ, ਤੁਸੀਂ ਆਪ ਜਾ ਕੇ ਗਲੀਆਂ 'ਚ ਦੇਖ ਲਿਓ, ਮਾਰਕੀਟ 'ਚ ਵੇਖ ਲਿਓ, ਬਹੁਤ ਵਪਾਰੀ ਜਿਹੜੇ ਭਾਈ ਹੈ ਉਹਨਾਂ ਦਾ ਬਹੁਤ ਬੁਰੀ ਹਾਲਾਤ ਹੈ। ਉਹ ਕਈ ਕਈ ਭਾਈ ਤਾਂ ਇਹੋ ਜਿਹੇ ਵੀ ਸ਼ਾਮ ਨੂੰ ਦੁਕਾਨ 'ਚ ਸ਼ਾਮ ਤੱਕ ਗ੍ਰਾਹਕ ਨਹੀਂ ਆਉਂਦਾ, ਉਹ ਪੱਲੋਂ ਆਪਦੇ ਘਰੋਂ ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ ਘਰੋਂ ਭਰ ਰਹੇ ਹੈ। ਇਹ ਹਾਲਾਤ ਹੈ ਜੀ, ਉਹ ਸਿਰਫ ਇਹਨਾਂ ਦੀ ਮਾਰੂ ਨੀਤੀਆਂ ਕਰਕੇ ਹੈ, ਮੇਰਾ ਤਾਂ ਮੰਨਣਾ ਹੈ।
ਸਰ, ਜੇ ਆਪਾਂ ਹੁਣ ਕਿਸਾਨੀ ਦੀ ਗੱਲ ਕਰੀਏ, ਕਿਸਾਨ ਜੋ ਹੈਗੇ ਆ, ਜਿਵੇਂ ਆਪਾਂ ਖੇਤੀ ਪ੍ਰਧਾਨ ਕੀ ਸੂਬਾ ਸੀ ਆਪਣਾ, ਜਿਵੇਂ ਹੁਣ ਨਰਮਾ ਦੀ ਕੋਟਨ ਆਪਣਾ ਪੂਰੇ ਏਰੀਏ 'ਚ ਬਣਿਆ ਹੋਇਆ ਸੀਗਾ, ਕਿੰਨੂ ਵਿੱਚ ਅਬੋਹਰ ਸ਼ਹਿਰ ਨੂੰ ਕੈਲੀਫੋਰਨੀਆ ਵਜੋਂ ਮਾਣਿਆ ਜਾਂਦਾ, ਜਾਣਿਆ ਜਾਂਦਾ ਸੀ। ਹੁਣ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਮਾੜੇ ਹਾਲਾਤ ਹੈ ਜੀ ਜੇ ਕਿਸਾਨਾਂ ਦੀ ਗੱਲ ਕਰੀਏ। ਬਹੁਤ ਅੱਜ ਦੇ ਦਿਨ ਕਿਸਾਨ ਆਤਮ ਹੱਤਿਆ ਦੇ ਕਗਾਰ 'ਤੇ ਹੈ। ਸਰਕਾਰ ਕੋਈ ਧਿਆਨ ਨਹੀਂ ਕਰ ਰਹੀ। ਉਹਦੇ 'ਚ ਸੈਂਟਰ ਸਰਕਾਰ ਅਤੇ ਪੰਜਾਬ ਸਟੇਟ ਦੀ ਗੌਰਮੈਂਟ, ਉਹ ਦੋਵੇਂ ਉਹਦੇ 'ਚ ਕਸੂਰਵਾਰ, ਦੋਵੇਂ ਭਾਗੀਦਾਰ ਹੈ ਕਸੂਰਵਾਰ ਦੇ। ਦੇਖੋ ਜੀ, ਬੀਜ ਕਿੰਨੇ, ਜੇ ਆਪਾਂ ਬੀਜਾਂ ਦੀ ਗੱਲ ਕਰੀਏ, ਬੀਜ ਨਕਲੀ, ਸਪਰੇਅ ਦੀ ਗੱਲ ਕਰੀਏ, ਸਪਰੇਅ ਨਕਲੀ, ਦਵਾਈਆਂ ਦੀ ਗੱਲ ਕਰੀਏ, ਦਵਾਈਆਂ ਨਕਲੀ। ਜੇ ਆਪਾਂ ਗੱਲ ਕਰੀਏ ਉਹਦੇ 'ਚ ਬੀਜਾਂ ਦੀ, ਬੀਜ ਨਕਲੀ, ਤਾਂ ਕਿੱਥੇ ਬਚੂਗਾ ਜੀ ਕਿਸਾਨ? ਕਿਸਾਨ ਨੇ ਤਾਂ ਮਰਨਾ ਹੈ। ਇਹਨਾਂ ਦੀ ਮੈਂ ਤਾਂ ਦੋਵਾਂ ਦੀ ਕਹੂੰ, ਸੈਂਟਰ ਸਰਕਾਰ ਅਤੇ ਸਟੇਟ ਗੌਰਮੈਂਟ ਦੀ, ਅਤੇ ਇਹਨਾਂ ਦੀ ਕੋਈ ਵਧੀਆ ਕਾਰਗੁਜ਼ਾਰੀ ਨਹੀਂ ਜੀ। ਅੱਜ ਕਿਸਾਨ ਮਰਨ ਦੇ ਹਾਲਾਤ 'ਚ ਹੈ, ਇੰਨੀ ਬੁਰੀ ਹਾਲਾਤ ਹੈ, ਲੋਕ ਕਰਜ਼ੇ 'ਤੇ ਕਿਸਾਨ ਫਸੇ ਹੋਏ ਆ, ਉਹ ਨਿਕਲਣ ਦਾ ਤਾਂ ਮਤਲਬ ਹੀ ਨਹੀਂ ਉਹਨਾਂ ਦਾ ਜੀ।
ਸਰ, ਜੇ ਆਪਾਂ ਦੇਖੀਏ ਜੀ, ਨਰਮਾ ਨੂੰ ਛੱਡ ਕੇ ਹੁਣ ਲੋਕ ਜਿਹੜਾ ਝੋਨੇ ਨੂੰ ਅਪਣਾ ਰਹੇ ਆ ਆਪਣੇ ਏਰੀਏ 'ਚ। ਇੱਕ ਤਾਂ ਆਪਣੇ ਏਰੀਏ 'ਚ ਤੁਹਾਨੂੰ ਪਤਾ ਹੀ ਪਾਣੀ ਦੀ ਬਹੁਤ ਘਾਟ ਆ, ਇੱਕ ਆਪਾਂ ਝੋਨਾ ਲਾਇਆ ਜੀ, ਅਤੇ ਹੁਣ ਤੁਸੀਂ ਝੋਨੇ ਦੀ ਫਸਲ ਨੂੰ ਕਿਸ ਤਰ੍ਹਾਂ ਦੇਖੋਗੇ ਆਪਣੇ ਏਰੀਏ 'ਚ?
ਦੇਖੋ ਜੀ, ਆਪਣੇ ਇਲਾਕੇ 'ਚ ਪਾਣੀ ਪੀਣ ਵਾਲਾ ਥੱਲੇ ਜਿਹੜਾ ਗਰਾਊਂਡ ਵਾਟਰ ਹੈ, ਉਹ ਬਿਲਕੁਲ ਖਰਾਬ ਹੈ। ਉਹ ਰੋਜ਼ ਜਿਵੇਂ ਆਪਾਂ ਉਹਨੂੰ ਵਰਤ ਨਹੀਂ ਸਕਦੇ, ਇਹੋ ਜਿਹੀ ਪਾਣੀ ਹੈ ਆਪਣੇ ਇਲਾਕੇ 'ਚ। ਪਰ ਹੁਣ ਲੋਕ ਕਰਨਗੇ ਕੀ? ਮਰਦੇ ਮਰਤਾ ਕਿਆ ਨਾ ਕਰਤਾ ਇੱਕ ਕਹਾਵਤ ਹੈ, ਉਹ ਕਹਾਣੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ, ਉਹਦੇ 'ਚ ਇਹਨਾਂ ਨੇ ਬੀਜ ਕਿੰਨੇ ਸਾਲ ਹੋ ਗਿਆ, ਬੀਜ ਹੀ ਇਹਨਾਂ ਕੋਲ ਸਹੀ ਨਹੀਂ ਹੈ, ਅਤੇ ਹੁਣ ਉਹ ਲੋਕ ਕਨਵਰਟ ਹੋ ਗਏ ਆਪਣੀ।
ਸਹੀ ਨਹੀਂ ਹੈ।
ਜੇ ਆਪਾਂ ਅਬੋਹਰ ਦੀ ਗੱਲ ਕਰੀਏ ਤਾਂ ਜੀ, ਇਹ ਵਾਈਟ ਗੋਲਡ, ਜਿਹਨੂੰ ਆਪਾਂ ਸਫੇਦ ਸੋਨਾ ਕਹਿੰਦੇ ਹਾਂ, ਉਹਦੀ ਮੰਡੀ ਵਸਦੀ ਸੀ ਜਿਹੜੀ, ਸਾਰੀ ਫੇਲ ਹੋ ਗਈ। ਇੰਨੀ ਮਿੱਲਾਂ ਸੀਗੀਆਂ ਕੋਟਨ ਦੀਆਂ ਇੱਥੇ, ਉਹਦਾ ਨੁਕਸਾਨ ਤਾਂ ਸਾਰਿਆਂ ਨੂੰ ਹੋਇਆ ਨਾ ਜੀ। ਜਿਹੜੀ ਕੋਟਨ ਦੀ ਮੰਡੀ ਸੀ, ਸਾਰੀ ਫੇਲ ਹੋ ਗਈ। ਉਹ ਗਲਤ ਇਹਨਾਂ ਕੋਲ ਬੀਜਾਂ ਦੀ ਮੈਂ ਗੱਲ ਕਰਾਂਗਾ, ਬੀਜ ਨਕਲੀ, ਬੀਜ ਨਕਲੀ, ਦਵਾਈਆਂ ਨਕਲੀ, DAP। ਹੁਣ ਵੀ ਇਹਨਾਂ ਕੋਲ ਸਾਰਾ ਕੁਝ ਪ੍ਰੂਫ ਹੈ, ਕਾਰਵਾਈ ਕਿਉਂ ਨਹੀਂ ਕਰਦੇ, ਇਹ ਤਾਂ ਸਮਝ ਨਹੀਂ ਆ ਰਹੀ। ਸਾਰੀ ਮੰਡੀ ਫੇਲ ਹੋ ਗਈ, ਵਪਾਰੀ ਭਾਈ ਉਹਦੇ 'ਚ ਕਿੰਨਾ ਨੁਕਸਾਨ ਹੋਇਆ ਜੀ, ਕਿਸਾਨਾਂ ਨੂੰ ਨੁਕਸਾਨ ਹੋਇਆ ਅਤੇ ਸਾਡੇ ਮਜ਼ਦੂਰ ਭਰਾ ਹੈ ਜਿਹੜੇ, ਆਉਣਾ ਤਾਂ ਉੱਥੋਂ ਹੀ ਹੈ ਜੀ, ਸਾਰਿਆਂ ਨੂੰ ਵੰਡ ਕੇ ਖਾਣਾ ਹੁੰਦਾ ਮਜ਼ਦੂਰ ਭਰਾ, ਉਹ ਕਿੱਥੇ ਖਾਣਗੇ ਜੀ ਰੋਟੀ? ਬਹੁਤ ਇਹ ਤਾਂ ਦੁਰਭਾਗੇ ਦੀ ਗੱਲ ਹੈ ਜੀ।
ਸਰ, ਜੇ ਝੋਨੇ ਦੀ ਗੱਲ ਕਰੀਏ, ਝੋਨਾ ਆਪਣੇ ਏਰੀਏ 'ਚ ਵਿਕਾਸ ਕਰੂਗਾ, ਮਤਲਬ ਕਿ ਕਿਸਾਨਾਂ ਨੂੰ ਕੋਈ ਲਾਹੇਵੰਦ ਖੇਤੀ ਸਾਬਤ ਹੋਊਗੀ ਜਾਂ ਨਹੀਂ?
ਦੇਖੋ ਜੀ, ਇਹ ਮੇਰਾ ਤਾਂ ਮੰਨਣਾ ਇਹ ਹੈ ਵੀ ਓਪਸ਼ਨਲ ਹੈ। ਲੋਕ ਬਈ ਨਰਮਾ ਹੁੰਦਾ ਨਹੀਂ, ਕਿੰਨੂ ਬੈਲਟ ਸਾਰੀ ਖਰਾਬ ਹੋ ਗਈ, ਕਿੰਨੂ ਦੀ ਫਸਲ ਹੈ ਇੰਨੀ ਇੱਥੇ, ਕਿੰਨੂ ਮਾਲਟਾ ਇੰਨਾ ਹੁੰਦਾ ਸੀ, ਹੁਣ ਲੋਕ ਤਰਲੇ ਲੈਂਦੇ ਹੈ। ਹੋਰ ਉਹਨਾਂ 'ਚ ਕੀ ਜੀ, ਇੱਥੇ ਪਾਣੀ ਹੈ ਨਹੀਂ। ਜਦੋਂ ਪਾਣੀ ਹੈ ਨਹੀਂ, ਝੋਨਾ ਤਾਂ ਖੇਤੀ ਪਾਣੀ ਦੀ ਹੈ, ਪਾਣੀ ਹੈ ਨਹੀਂ, ਉਹ ਮਰਦੇ ਇੱਧਰੋਂ ਉੱਧਰੋਂ ਹੱਥ ਪੈਰ ਮਾਰਦੇ ਹੈ ਜੀ।
ਸਰ ਜੀ, ਹੁਣ ਆਪਾਂ ਹੋਰ ਟੌਪਿਕ ਲੱਗੇ, ਜਿਵੇਂ ਹੁਣ ਬਹੁਤ ਵੱਡਾ ਵਿਸ਼ਾ ਬਣ ਚੁੱਕਿਆ ਆਪਣੇ ਪੰਜਾਬ ਵਿੱਚ, ਜੋ ਸਭ ਤੋਂ ਮੇਨ ਟੌਪਿਕ ਦੇਖੀਏ ਤਾਂ ਨਸ਼ਾ। ਇਹਨੂੰ ਕਿਸ ਤਰ੍ਹਾਂ ਦੇਖੋਗੇ ਤੁਸੀਂ, ਆਪਾਂ ਕਿਸ ਤਰ੍ਹਾਂ ਸੁਧਾਰ ਕੀਤਾ ਜਾ ਸਕਦਾ ਜਾਂ ਕੋਈ ਕਾਨੂੰਨ, ਜਿਹੜਾ ਨਸ਼ਾ ਵੱਧ ਕਿਉਂ ਰਿਹਾ, ਕੀ ਕਾਰਨ ਹੈ?
ਇਹਦਾ ਕਾਰਨ ਤਾਂ ਜੀ ਸਰਕਾਰ ਨੂੰ ਵੱਡੇ ਲੈਵਲ 'ਤੇ ਇਹਨਾਂ ਨੂੰ ਰੋਕਣਾ ਚਾਹੀਦਾ। ਇਹ ਛੋਟੇ ਜਿਹੜੀ ਮਛਲੀਆਂ ਫੜਨ ਨਾਲ ਨਹੀਂ ਹੁੰਦਾ, ਇਹ ਤਾਂ ਸਰਕਾਰ ਵੱਡੇ ਲੈਵਲ 'ਤੇ ਮਗਰਮੱਛ ਫੜੇ ਫਿਰ ਹੋਣਗੇ। ਹੁਣ ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਹੈ, ਮਾਵਾਂ ਤਰਾਹੀ ਤਰਾਹੀ ਕਰ ਰਹੀ ਹੈ। ਮਾਵਾਂ ਦਾ ਹੁਣ ਜਿਹਦਾ ਪੁੱਤ ਮਰ ਗਿਆ ਜੀ, ਉਹ ਕਿੱਥੇ ਜਾਣਗੇ? ਹੁਣ ਤਾਂ ਮੇਰੇ ਤਾਂ ਦੇਖਣ 'ਚ ਗੱਲਾਂ ਆਈਆਂ ਵੀ ਲੇਡੀਜ਼ ਤੱਕ ਇਹਦੇ 'ਚ ਅੱਗੇ ਭੈਣਾਂ 'ਚ ਵੱਧਦੀ ਜਾਂਦੀ ਹੈ। ਉਹ ਸਿਰਫ ਇਹਨੂੰ ਗੌਰਮੈਂਟ ਨੇ ਵੱਡੇ ਮਗਰਮੱਛਾਂ ਨੂੰ ਫੜਨਾ ਚਾਹੀਦਾ ਜੀ, ਛੋਟੇ 'ਤੇ ਨਹੀਂ, ਵੱਡਿਆਂ 'ਤੇ ਕਾਰਵਾਈ ਕਰੋ, ਫਿਰ ਟਿਕਣਗੇ।
ਸਰ, ਪੰਜਾਬ ਪੁਲਿਸ ਵੱਲੋਂ ਮਿਸ਼ਨ ਨਿਸ਼ਚੈ ਜੋ ਨਸ਼ਾ ਅਭਿਆਨ ਚਲਾਇਆ ਜਾ ਰਿਹਾ ਪਿੰਡਾਂ ਪਿੰਡਾਂ ਵਿੱਚ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਮਤਲਬ ਹੋਰ ਵੀ ਉਸ ਦੇ ਵਿੱਚ ਸੁਧਾਰ?
ਨਹੀਂ, ਉਹ ਬਹੁਤ ਵਧੀਆ ਜੀ, ਮੈਂ ਉਹਦੀ ਪੰਜਾਬ ਪੁਲਿਸ ਦੀ ਸਰਾਹਨਾ ਕਰਨਾ। ਉਹ ਪਿੰਡਾਂ 'ਚ ਜਾ ਕੇ ਬਹੁਤ ਉਹਦਾ ਵਧੀਆ ਕਰ ਰਹੇ ਜੀ, ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹੈ ਵੀ ਤੁਸੀਂ ਇਹਦੇ ਤੋਂ ਦੂਰ ਹੋ ਕੇ ਖੇਲਾਂ ਵੱਲ ਵਧੋ, ਹੋਰ ਬਹੁਤ ਵਧੀਆ ਕਰ ਰਹੇ ਜੀ।
ਹਾਂਜੀ, ਜੇ ਸਰ ਆਪਾਂ ਦੇਖੀਏ ਹੁਣ ਵਾਤਾਵਰਨ, ਪਰਿਆਵਰਨ ਜੋ ਆਪਣਾ ਆਸੇ ਪਾਸੇ ਦਾ ਬਹੁਤ ਦੂਸ਼ਿਤ ਹੋ ਰਿਹਾ ਜੀ, ਲੋਕ ਦਰਖਤ ਕੱਟ ਰਹੇ ਆ ਜੀ, ਪਰਾਲੀਆਂ ਨੂੰ ਅੱਗ ਲਾਈ ਜਾ ਰਹੀ ਆ। ਕੋਈ ਜਿਵੇਂ ਹੁਣ ਤਾਪਮਾਨ ਵੀ ਆਪਣਾ 47 48 ਡਿਗਰੀ ਤੱਕ ਪਹੁੰਚ ਗਿਆ ਸੀਗਾ, ਤੇ ਕੀ ਲੋਕਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਲੋਕਾਂ ਨੂੰ ਕਹਿਣਾ ਚਾਹੂੰਗਾ ਜੀ, ਦਰਖਤ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ, ਰੁੱਖ ਹੀ ਆਪਾਂ ਨੂੰ ਬਚਾ ਸਕਦੇ ਹੈ। ਹੁਣ ਜੇ ਆਪਾਂ ਗੱਲ ਕਰੀਏ ਐਤਕੀ ਦੀ, ਤਾਂ ਮੇਰੇ ਹਿਸਾਬ ਨਾਲ 48 ਡਿਗਰੀ ਤੱਕ, 48 ਡਿਗਰੀ ਤੱਕ ਤਾਪਮਾਨ ਹੋ ਗਿਆ ਸੀ। ਕਈ ਦੇਸ਼ਾਂ 'ਚ ਤਾਂ 50 ਤੋਂ ਲੰਘ ਗਿਆ। ਇਹ ਬਿਨਾਂ ਦਰਖਤ ਦੀ, ਬਿਨਾਂ ਰੁੱਖਾਂ ਦੀ ਗੱਲ ਹੈ। ਵਾਤਾਵਰਨ ਨੂੰ ਸੰਭਾਲਾਂਗੇ, ਰੁੱਖ ਆਪਾਂ ਅੱਗੇ ਲਗਾਵਾਂਗੇ ਤਾਂ ਇਹਦਾ ਵਧੀਆ ਨਤੀਜਾ ਆਊਗਾ, ਵਧੀਆ ਬਾਰਿਸ਼ ਹੋਣਗੀਆਂ, ਵਧੀਆ ਅੱਗੇ ਆਪਣਾ ਜਿਹੜੀ ਨੇਚਰ ਨਾਲ ਆਪਾਂ ਰਵਾਂਗੇ ਤਾਂ ਸੌਖੇ ਰਵਾਂਗੇ ਜੀ। ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੂੰਗਾ।
ਸਰ, ਤੁਹਾਡੇ ਰਾਜਨੀਤਿਕ ਕੈਰੀਅਰ ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਵਰਕਰ ਹੋ, ਕਾਫੀ ਅਹੁਦੇ ਵੀ ਤੁਹਾਡੇ ਕੋਲ। ਤੁਸੀਂ ਅੱਗੇ ਦੀ ਤੁਹਾਡੀ ਕੀ ਪਲੈਨਿੰਗ ਹੈ ਤੁਹਾਡੀ ਆਪਣੇ ਏਰੀਏ 'ਚ, ਅਬੋਹਰ ਸ਼ਹਿਰ 'ਚ?
ਜਸਕਰਨ ਜੀ, ਦੇਖੋ, ਕਾਂਗਰਸ ਵਾਸਤੇ ਕੰਮ ਕਰ ਰਹੇ ਹਾਂ, ਅੱਧੀ ਰਾਤ ਦਿਨ ਮਿਹਨਤ ਕਰ ਰਹੇ ਹਾਂ। ਜੋ ਵੀ ਪਾਰਟੀ ਜ਼ਿੰਮੇਵਾਰੀ ਦੇਊਗੀ, ਜ਼ਿੰਮੇਵਾਰੀ ਲਊਗੀ, ਉਸ ਵਾਸਤੇ ਅਸੀਂ ਪਿੱਛੇ ਹਟਣਾ ਨਹੀਂ ਹੈ। ਮੈਂ ਤਾਂ ਕਾਂਗਰਸ ਵਾਸਤੇ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਮੇਰੀ ਉਮਰ ਤਕਰੀਬਨ 20 ਸਾਲ ਸੀਗੀ ਉਸ ਟਾਈਮ ਦੇ, ਮੈਂ ਤਾਂ ਕਾਂਗਰਸ ਦੀ ਸੇਵਾ ਕਰ ਰਿਹਾ ਅਤੇ ਆਪਾਂ ਅੱਗੇ ਵੀ ਸੇਵਾ ਕਰਦੇ ਜਾਣਾ ਹੈ। ਕੋਈ ਭਾਈ ਮਿੱਤਰ, ਕੋਈ ਵੀ ਕਿਸੇ ਨੂੰ ਜ਼ਰੂਰਤਮੰਦ ਨੂੰ ਜ਼ਰੂਰਤ ਹੋਈ, ਅੱਧੀ ਰਾਤ ਆਪਾਂ ਉਹਦੇ ਨਾਲ ਖੜਾਂਗੇ। ਜੋ ਵੀ ਕਾਂਗਰਸ ਜ਼ਿੰਮੇਵਾਰੀ ਲਊਗੀ ਪਾਰਟੀ, ਉਹਦੀ ਸੇਵਾ ਕਰਾਂਗੇ ਜੀ।
ਸਰ, ਆਪਣੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਜਸਕਰਨ ਜੀ, ਮੈਂ ਤਾਂ ਪਿਆਰ ਦਾ, ਪ੍ਰੇਮ ਦਾ ਸੰਦੇਸ਼ ਦੇਣਾ ਚਾਹੂੰਗਾ। ਸਾਰੇ ਨਾਲੋਂ ਇਹ ਜ਼ਰੂਰੀ ਹੈ ਜੀ, ਆਪਸ 'ਚ ਆਪਾਂ ਪੜੋਸੀ ਪੜੋਸੀ ਨਾਲ ਪ੍ਰੇਮ ਰੱਖੀਏ, ਭਾਈ ਭਾਈ ਨਾਲ ਪ੍ਰੇਮ ਰੱਖੀਏ, ਆਪਦੇ ਪਰਿਵਾਰਿਕ ਸਦੱਸਿਆ ਨਾਲ ਪ੍ਰੇਮ ਰੱਖੀਏ, ਫਿਰ ਆਪਾਂ ਇਲਾਕੇ ਨਾਲ ਪ੍ਰੇਮ ਰੱਖੀਏ। ਮੈਂ ਤਾਂ ਇਹ ਸਾਰੇ ਨਾਲੋਂ ਵੱਡੀ ਚੀਜ਼ ਇਹੀ ਹੁੰਦੀ ਹੈ ਜੀ, ਜੇ ਆਪਾਂ ਸਾਰੇ ਇਕੱਠੇ ਰਵਾਂਗੇ ਤਾਂ ਹੀ ਸਭ ਕੁਛ ਹੈ ਜੀ। ਮੇਰਾ ਤਾਂ ਇਹ ਸੰਦੇਸ਼ ਹੈ, ਲੜਾਈ 'ਚ ਕੁਝ ਨਹੀਂ ਗਾ ਜੀ।
ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਕੀਮਤੀ ਸਮਾਂ ਆਪਣੇ ਚੈਨਲ ਨੂੰ ਦਿੱਤਾ।
Thank you.
ਤੇ ਇਸੇ ਤਰ੍ਹਾਂ ਸਾਰੇ ਦਰਸ਼ਕ ਆਪਣੇ ਨਾਲ ਜੁੜੇ ਰਹਿਣ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਤੁਹਾਡੇ ਮਾਧਿਅਮ ਰਾਹੀਂ ਸਾਡੀ ਗੱਲਬਾਤ।